ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ ਵਾਂ। ਕਹਾਣੀ ਹੈਗੀ ਅੱਜ ਤੋਂ ਪੈਂਤੀ ਚਾਲੀ ਸਾਲ, ਪੰਤਾਲੀ ਸਾਲ, ਪੰਜਾਹ ਸਾਲ ਪਹਿਲਾਂ ਦੀ ਹੈ ਇਹ। ਤੁਸੀਂ ਹੁਣ ਇਹ ਸੋਚਦੇ ਹੋਗੇ ਵੀ ਕਹਾਣੀ ਪੰਜਾਹ ਸਾਲ ਪਹਿਲਾਂ ਦੀ ਕਿਹੜੀ ਕਹਾਣੀ ਹੋਈ। ਜਿਹੜੇ ਵੀਰ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਰਹੇ ਨੇ ਉਸ ਟਾਈਮ ਉਸ ਟਾਈਮ ਇਹ ਕਾਇਦਿਆਂ ਵਿੱਚ ਠੰਡੂ ਰਾਮ ਆਉਂਦਾ ਹੁੰਦਾ ਸੀਗਾ। ਠੰਡੂ ਰਾਮ ਤੁਸੀਂ ਸ਼ਾਇਦ ਸੁਣਿਆ ਵੀ ਹੋਣਾ। ਠੰਡੂ ਰਾਮ ਦੂਜੀ ਤੀਜੀ ਕਲਾਸ ਦੇ ਵਿੱਚ ਕਾਇਦਿਆਂ ਵਿੱਚ ਪੜ੍ਹਿਆ ਜਾਂਦਾ ਸੀਗਾ। ਕਈ ਵੀਰਾਂ ਨੂੰ ਤਾਂ ਇਹ ਠੰਡੂ ਰਾਮ ਜਦੋਂ ਮੈਂ ਨਾਂ ਲਿਆ ਵਾ ਤਾਂ ਭਾਈ ਉਹਨਾਂ ਦੀਆਂ ਯਾਦਾਂ ਥੋੜ੍ਹੀਆਂ ਤਾਜ਼ੀਆਂ ਹੋ ਗਈਆਂ ਹੋਣਗੀਆਂ ਵੀ ਹਾਂ ਵੀ ਅਸੀਂ ਵੀ ਠੰਡੂ ਰਾਮ ਇਹ ਪੜ੍ਹਿਆ ਵਾ। ਅਤੇ ਇਹ ਮੈਂ ਕਿਉਂ ਕਹਾਣੀ ਸੁਣਾ ਰਿਹਾ ਵਾਂ? ਅੱਜ ਵੀ ਇੱਕ ਠੰਡੂ ਰਾਮ ਪੈਦਾ ਹੋਇਆ ਵਾ। ਇਹ ਜਿਹੜਾ ਠੰਡੂ ਰਾਮ ਸੀਗਾ, ਇਹ ਲਾਲਚੀ ਆ ਅਤੇ ਉਹ ਠੰਡੂ ਰਾਮ ਇੱਕ ਵਿਚਾਰਾ ਮਿਹਨਤ ਕਰਕੇ ਤੁਰ ਕੇ ਆਂਡੇ ਵੇਚਦਾ ਹੁੰਦਾ ਸੀਗਾ। ਆਂਡੇ ਵੇਚਦਾ ਹੁੰਦਾ ਸੀ। ਚਲੋ ਉਹਦੇ ਦਿਮਾਗ 'ਚ ਸੀਗਾ ਵੀ ਮੈਂ ਥੋੜ੍ਹਾ ਜਿਹਾ ਕੰਮ ਵਧਾਵਾਂ ਤਾਂ ਆਪਦਾ ਮੈਂ ਕਾਮਯਾਬ ਹੋਵਾਂ। ਉਹ ਚਲੋ ਨਹੀਂ ਕਾਮਯਾਬ ਹੋਇਆ, ਉਹ ਗੱਲ ਵੱਖਰੀ ਆ, ਪਰ ਉਹ ਮਿਹਨਤੀ ਠੰਡੂ ਰਾਮ ਸੀਗਾ। ਅਤੇ ਅੱਜ ਤੋਂ ਵੀ ਇੱਕ ਵੀਹ ਸਾਲ, ਪੱਚੀ ਕੁ ਸਾਲ ਪਹਿਲਾਂ ਇੱਕ ਗਾਣਾ ਆਇਆ ਸੀਗਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਬਹੁਤ ਵੀਰਾਂ ਨੇ ਸੁਣਿਆ ਹੋਣਾ ਵਾ, ਜਦ ਇੰਡੀਕਾ ਕਾਰ ਮਸ਼ਹੂਰ ਹੁੰਦੀ ਸੀਗੀ। ਅਤੇ ਉਹ ਜਾ ਕੇ ਗਾਣਾ ਹੁਣ ਜਾ ਕੇ ਮਸ਼ਹੂਰ ਹੋਇਆ ਸੀ। ਸਾਲ ਕੁ ਪਹਿਲਾਂ ਫੇਸਬੁੱਕਾਂ 'ਤੇ ਵੀਡੀਓ ਬਣਾ ਬਣਾ ਲੋਕ ਪਾ ਰਹੇ ਸੀ ਉਹਦੀਆਂ। ਅਤੇ ਉੱਕਣੀ ਭਾਈ ਠੰਡੂ ਰਾਮ ਹੁਣ ਚਾਲੀ ਸਾਲ, ਪੰਤਾਲੀ ਸਾਲ ਪਹਿਲਾਂ ਜਿਹੜਾ ਸੀਗਾ, ਉਹ ਜਾ ਕੇ ਹੁਣ ਜਾ ਕੇ ਮਸ਼ਹੂਰ ਹੋਇਆ, ਉਹ ਵੀ ਕਾਰ ਦੇ ਵਿੱਚ, ਜਦ ਵਿਚਾਰਾ ਤੁਰ ਕੇ ਆਪਦਾ ਮਿਹਨਤ ਕਰਦਾ ਸੀਗਾ। ਹੁਣ ਵਾਲਾ ਜਿਹੜਾ ਠੰਡੂ ਰਾਮ ਸੀਗਾ, ਇਹ ਲਾਲਚੀ ਠੰਡੂ ਰਾਮ ਆ। ਹੁਣ ਤੁਸੀਂ ਸੋਚਦੇ ਹੋ ਮੈਂ ਇਹ ਕਿਹੜਾ ਲਾਲਚੀ ਠੰਡੂ ਰਾਮ ਆ ਗਿਆ। ਹਾਂ ਵੀਰੋ, ਮੈਂ ਆਹ ਵੀਡੀਓ ਦੇਖਦਾ ਸੀ ਅੱਜ ਕੱਲ੍ਹ ਦੀਆਂ, ਦੋ ਕੁ ਵੀਡੀਓ ਦੇਖੀਆਂ ਨੇ। ਹਾਈਆਂ ਵੀਡੀਓ ਬਹੁਤ ਨੇ ਚੱਲ ਪਈਆਂ ਉਹਦੀਆਂ, ਤੁਸੀਂ ਦੇਖੀ ਹੋਣੀ ਆ ਵੀ ਇੱਕ ਬੰਦਾ ਕਾਰ 'ਚੋਂ ਉਤਰਦਾ ਵਾ ਅਤੇ ਕਹਿੰਦਾ ਵੀ ਛੇ ਟਰੇਆਂ ਪੈਕ ਕਰ ਦੇ ਅੰਡੇ ਦੀਆਂ। ਚਲੋ ਰੱਸੀ ਰੁੱਸੀ ਨਾਲ ਬੰਨ੍ਹ ਦਿੰਦਾ, ਛੇ ਟਰੇਆਂ ਫੜਾ ਦਿੰਦਾ ਉਹਨੂੰ ਅਤੇ ਕਹਿੰਦਾ ਪੈਸੇ ਪੈਸੇ ਕਹਿੰਦਾ ਉਹ ਮੈਂ ਗੂਗਲ ਪੇ 'ਤੇ ਪਾ ਦਿੰਦਾ ਵਾ। ਅੱਜ ਕੱਲ੍ਹ ਗੂਗਲ ਪੇ ਵੀ ਆ ਗਿਆ ਨਾ, ਪੁਰਾਣੇ ਜ਼ਮਾਨੇ 'ਚ ਗੂਗਲ ਪੇ ਵੀ ਨਹੀਂ ਸੀਗਾ। ਜਿਹੜਾ ਪੈਸਾ ਸੀਗਾ ਉਹ ਜੇਬ 'ਚ ਸਿ- ਸਿੱਧਾ ਕੈਸ਼ ਹੀ ਹੁੰਦਾ ਸੀਗਾ। ਅਤੇ ਹੋਇਆ ਕੀ, ਚਲੋ ਕਹਿੰਦਾ ਬਈ ਮੈਂ ਚੱਕ ਲਿਆਉਂਦਾ ਵਾ ਗੂਗਲ ਪੇ ਵਾਲਾ ਜਿਹੜਾ ਹੈਗਾ ਵਾ, ਵੀ ਇਹਦੇ ਵਿੱਚ ਪਾ ਦੇ ਪੈਸੇ। ਜਦੋਂ ਉਹਨੇ ਗੂਗਲ ਆਪਣਾ ਖੋਲ੍ਹ ਕੇ ਜਦੋਂ ਪਾਇਆ ਗੂਗਲ 'ਤੇ ਮੈਸੇਜ, ਤਾਂ ਵਿਚਾਰੇ ਨੂੰ ਕੀ ਵੱਜਣਾ ਸੀਗਾ ਉਹਨੂੰ, ਅਤੇ ਉਹ ਕਾਰ ਲੈ ਕੇ ਆਪਦਾ ਨਿਕਲਦਾ ਲੱਗਿਆ। ਕਾਰ ਲੈ ਕੇ ਨਿਕਲ ਗਿਆ ਤਾਂ ਇਹਨੂੰ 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 ਪਤਾ ਇਹ ਨਹੀਂ ਪਤਾ ਸੀਗਾ ਵੀ ਇੱਥੇ ਕੈਮਰੇ ਲੱਗੇ ਨੇ। ਚਲੋ ਪਹਿਲਾਂ ਵੀ ਇਹਨਾਂ ਨੂੰ ਵਿਚਾਰਿਆਂ ਨਾਲ ਠੱਗੀ ਵੱਜ ਗਈ ਹੋਣੀ ਆ ਇੱਥੇ ਉਹ ਕਿਸਾਨ ਵੀਰ ਨਾਲ। ਉਹਨਾਂ ਨੇ ਕੈਮਰੇ ਕੁਮਰੇ ਲਾਤੇ, ਕੈਮਰੇ 'ਚ ਸ਼ਾਇਦ ਆਵਾਜ਼ ਵੀ ਰਿਕਾ ਰਿਕਾਰਡ ਹੁੰਦੀ ਆ।
ਆਵਾਜ਼ ਵੀ ਰਿਕਾਰਡ ਹੁੰਦੀ ਆ, ਤੇ ਉਹਨਾਂ ਨੇ ਉਹ ਵੀਡੀਓ ਬਣਾ ਕੇ ਆਪਣੇ ਫੇਸਬੁੱਕਾਂ ਤੇ YouTube ਤੇ ਚਾੜਤੀ। ਤੇ ਜਿਹੜਾ ਠੰਡੂ ਰਾਮ, ਅੱਜ ਦਾ ਠੰਡੂ ਰਾਮ, ਉਹਦੇ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਆ, ਦੇਖ ਲਈ ਉਹਨੇ ਵੀ ਇਹ ਤਾਂ ਵੀ ਆਪਣੇ ਦੀ ਵੀਡੀਓ ਬਣ ਕੇ ਭਾਈ ਵਰਲਡ ਵਿੱਚ ਫੈਲ ਗਈ ਆ, ਵੀ ਆਪਾਂ ਇਹਨੂੰ ਰੋਕੀਏ ਜਾ ਕੇ, ਕਿਉਂ ਨਾ ਆਪਾਂ ਜਾ ਕੇ ਉਹਨੂੰ ਪੈਸੇ ਦੇ ਕੇ ਆਈਏ, ਵੀ ਜਿਹੜੇ ਆਪਾਂ ਚੋਰੀ ਠੱਗੀ ਕਰਾਇਆ ਉਹਨਾਂ ਨਾਲ ਆਂਡਿਆਂ ਖਾਤਰ, ਵੀ ਆਪਾਂ ਜਾ ਕੇ ਉਹਨੂੰ ਪੈਸੇ ਦੇ ਆਉਂਦੇ ਹਾਂ। ਜਦੋਂ ਗਿਆ ਉਹਦੇ ਕੋਲ ਵਾਪਸ, ਕਹਿੰਦਾ ਵੀਰ ਜੀ ਵੀ ਮੈਂ ਤੁਹਾਨੂੰ ਪੈਸੇ ਤਾਂ ਪਾਏ ਸੀਗੇ, ਚਲੋ ਮੈਸੇਜ ਨਹੀਂ ਵੱਜਿਆ ਤਾਂ ਮੁੜ ਕੇ ਪੈਸੇ ਮੈਨੂੰ ਆ ਗਏ ਨੇ। ਕਹਿੰਦਾ ਅੱਛਾ ਜੀ। ਕਹਿੰਦਾ ਜੀ ਉਹ ਵੀਡੀਓ ਡਿਲੀਟ ਮਾਰ ਦਿਓ ਅਤੇ ਪੈਸੇ ਮੇਰੇ ਤੋਂ ਲੈ ਲਓ। ਕਹਿੰਦਾ ਵੀ ਵੀਡੀਓ ਤਾਂ ਹੁਣ ਨਹੀਂ ਡਿਲੀਟ ਨਹੀਂ ਵੱਜਣੀ ਹੈਗੀ। ਉਹ ਕਹਿੰਦੇ ਵੀ ਜੇ ਤੁਸੀਂ ਮਰਾਉਣੀ ਆ, ਸਾਡੇ ਪਿੰਡ ਦੇ ਸਰਪੰਚ ਨੂੰ ਸੱਦ ਲਿਆਵੋ, ਅਸੀਂ ਉਹਦੇ ਕਹੇ 'ਤੇ ਮਾਰ ਦਾਂਗੇ, ਡਿਲੀਟ ਮਾਰ ਦਾਂਗੇ। ਉਹਨੇ ਸਰਪੰਚ ਦਾ ਨੰਬਰ ਲਿਆ ਤਾਂ ਸਰਪੰਚ ਨੂੰ ਕੀਤਾ ਫੋਨ। ਅੱਧੀ ਰਾਤ ਹੋ ਗਈ ਸੀਗੀ, ਸਰਪੰਚ ਸੁੱਤਾ ਪਿਆ ਸੀਗਾ। ਉਹਨੇ ਕਿਹਾ ਚੱਲ ਆਪਾਂ ਹੁਣ ਸਵੇਰੇ ਉੱਠ ਕੇ ਗੱਲਬਾਤ ਕਰਾਂਗੇ। ਸਵੇਰੇ ਜਦੋਂ ਭਾਈ ਗੱਲਬਾਤ ਕੀਤੀ ਤੇ ਉਹ ਬੰਦਾ ਆਇਆ ਦੁਬਾਰੇ ਇੱਥੇ ਤੇ ਕਹਿੰਦਾ ਵੀਰ ਜੀ ਇਹ ਹਾਂ ਵੀ ਆਂਡਿਆਂ ਦੇ ਪੈਸੇ ਐਂ ਕਰਕੇ ਵੀ ਟਰੇ 'ਤੇ ਮੈਂ ਦੇਣ ਆਇਆ ਮੈਂ ਇੱਥੇ ਪੈਸੇ, ਤੇ ਵੀਡੀਓ ਡਿਲੀਟ ਮਾਰ ਦਿਓ। ਉਹ ਕਹਿੰਦੇ ਹੁਣ ਤਾਂ ਇਹ ਡਿਲੀਟ ਤਾਂ ਕੀ ਹੋਣੀ, ਹੁਣ ਤਾਂ ਪੈ ਗਈ ਜਿੱਥੇ ਪੈ ਗਈ ਆ, ਤੂੰ ਆਪੇ ਜਿਹੜੀ ਮਾਫੀ ਮੰਗਣੀ ਆ ਮਾਫੀ ਮੰਗ ਲਾ, ਵੀ ਜਿਹੜੀ ਵੀ ਤੇਰੇ ਤੋਂ ਕੋਈ ਗਲਤੀ ਹੋਈ ਆ। ਉਹਨੇ ਚਲੋ ਆਪਣੀ ਸਫਾਈ ਦਿੱਤੀ ਜੀ ਮੈਂ ਤਾਂ ਗੂਗਲ ਪੇ 'ਤੇ ਪੈਸੇ ਪਾਏ ਸੀਗੇ, ਉਹ ਵਾਪਸ ਮੈਨੂੰ ਮੁੜ ਕੇ ਆ ਗਏ ਨੇ, ਵੀ ਮੈਂ ਹੁਣ ਪੈਸੇ ਦੇਣ ਆਇਆ ਸੀ ਅੱਧੀ ਰਾਤ ਨੂੰ। ਹੋਈਆਂ ਗੱਲਾਂ ਬਾਤਾਂ ਬਹੁਤ ਹੁੰਦੀਆਂ ਨੇ, ਹੁਣ ਸੱਚ ਝੂਠ ਤਾਂ ਗੱਲ ਵੱਖਰੀ ਹੁੰਦੀ ਆ। ਚਲੋ ਗੱਲ ਕਰਦੇ ਰਹੇ, ਉਹਨੂੰ ਵੀਰ ਆਂਡੇ ਵਾਲੇ ਨੂੰ ਪੈਸੇ ਦੇਤੇ ਨੇ। ਤੇ ਕਹਿਣ ਦਾ ਮਤਲਬ ਵੀ ਇਹਨੇ ਕੀਤਾ ਸੀ ਲਾਲਚ, ਵੀ ਮੈਂ ਨਾਲ ਤਾਂ ਪੈਸੇ ਬਚਾ ਲਏ ਆ, ਉਲਟੇ ਦਾ ਨੁਕਸਾਨ ਕੀ ਹੋਇਆ ਵਾ, ਇੱਕ ਤਾਂ ਦੁਬਾਰੇ ਤੇਲ ਫੂਕ ਕੇ ਆਇਆ ਤੇ ਬਦਨਾਮੀ ਲਹਿਦਾ ਖੱਟ ਲਈ ਆ। ਸਵੇਰੇ ਫੇਰ ਆ ਕੇ ਉਹਨੇ ਮਾਫੀ ਮੰਗੀ ਤੇ ਪੈਸੇ ਦੇਤੇ ਆ। ਸੋ ਵੀਰੋ ਅੱਜ ਕੱਲ੍ਹ ਜਿਹੜਾ ਠੰਡੂ ਰਾਮ ਆ, ਅੱਗੇ ਜਿਹੜਾ ਤੁਰ ਕੇ ਜਾਂਦਾ ਸੀਗਾ, ਉਹ ਹੁਣ ਕਾਰ 'ਚ ਆ ਕੇ ਠੱਗੀ ਮਾਰਨ ਲੱਗਿਆ ਸੀਗਾ। ਠੱਗੀ ਲੋਕਾਂ ਦੇ ਸਾਹਮਣੇ ਆ ਗਈ। ਹੁਣ ਉਹ ਠੰਡੂ ਰਾਮ ਵਿਚਾਰਾ ਕੀ ਕਰੂਗਾ, ਆਪਣੇ ਆਂਡੇ ਵੀ ਬਣਾ ਬੈਠਾ, ਜਾਣੀ ਕੋਲੋਂ ਪੈਸੇ ਵੀ ਦੇ ਬੈਠਾ ਤੇ ਤੇਲ ਵੀ ਫੂਕ ਬੈਠਾ, ਬਦਨਾਮੀ ਵੱਖਰੀ ਕਰਾ ਬੈਠਾ। ਸੋ ਵੀਰੋ ਇਹ ਉਹ ਠੰਡੂ ਰਾਮ ਆ ਜਿਹੜਾ ਅੱਜ ਤੋਂ ਪੈਂਤੀ ਚਾਲੀ ਪੰਜਾਹ ਸਾਲ ਪਹਿਲਾਂ ਕੈਨੇਡਾ ਵਿੱਚ ਪੜ੍ਹਿਆ ਜਾਂਦਾ ਸੀ, ਪ੍ਰਾਇਮਰੀ ਸਕੂਲ ਦੇ ਵਿੱਚ ਆਉਂਦਾ ਸੀਗਾ। ਜਦੋਂ ਅੰਗਰੇਜ਼ੀ ਸਕੂਲ ਆ ਗਏ ਨੇ, ਉਹ ਠੰਡੂ ਰਾਮ ਕਿਤਾਬਾਂ ਵਿੱਚੋਂ ਗਾਇਬ ਹੋ ਗਿਆ ਵਾ। ਸੋ ਵੀਰੋ ਮੈਂ ਤਾਂ ਇਹ ਇੱਕ ਕਹਾਣੀ ਜੀ ਸੁਣਾਉਣ ਲੱਗਿਆ ਸੀ, ਥੋੜ੍ਹੀ ਜਿਹੀ ਮੇਰੇ ਮੂਹਰੇ ਚੇਤੇ ਆ ਗਈ ਠੰਡੂ ਰਾਮ ਦੀ, ਮੈਂ ਸੁਣਾਤੀ ਜੀ। ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਇਹ ਹੈਗੀ ਅੱਜ ਤੋਂ ਪੈਂਤੀ ਚਾਲੀ ਸਾਲ, ਪੰਤਾਲੀ ਸਾਲ, ਪੰਜਾਹ ਸਾਲ ਪਹਿਲਾਂ ਦੀ ਹੈ ਇਹ। ਤੁਸੀਂ ਉਹਨੇ ਸੋਚਦੇ ਹੋ ਕਿ ਵੀ ਕਹਾਣੀ ਪੰਜਾਹ ਸਾਲ ਪਹਿਲਾਂ ਦੀ ਕਿਹੜੀ ਕਹਾਣੀ ਹੋਈ।
ਜਿਹੜੇ ਵੀਰ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਰਹੇ ਨੇ ਉਸ ਟਾਈਮ ਉਸ ਟਾਈਮ ਇਹ ਕਾਇਦਿਆਂ ਵਿੱਚ ਠੰਡੂ ਰਾਮ ਆਉਂਦਾ ਹੁੰਦਾ ਸੀਗਾ। ਠੰਡੂ ਰਾਮ ਤੁਸੀਂ ਸ਼ਾਇਦ ਸੁਣਿਆ ਵੀ ਹੋਣਾ। ਠੰਡੂ ਰਾਮ ਦੂਜੀ ਤੀਜੀ ਕਲਾਸ ਦੇ ਵਿੱਚ ਕਾਇਦਿਆਂ ਵਿੱਚ ਪੜ੍ਹਿਆ ਜਾਂਦਾ ਸੀਗਾ। ਕਈ ਵੀਰਾਂ ਨੂੰ ਤਾਂ ਇਹ ਠੰਡੂ ਰਾਮ ਜਦੋਂ ਮੈਂ ਨਾਂ ਲਿਆ ਵਾ ਤਾਂ ਭਾਈ ਉਹਨਾਂ ਦੀਆਂ ਯਾਦਾਂ ਥੋੜ੍ਹੀਆਂ ਤਾਜ਼ੀਆਂ ਹੋ ਗਈਆਂ ਹੋਣਗੀਆਂ ਵੀ ਹਾਂ ਵੀ ਅਸੀਂ ਵੀ ਠੰਡੂ ਰਾਮ ਇਹ ਪੜ੍ਹਿਆ ਵਾ। ਅਤੇ ਇਹ ਮੈਂ ਕਿਉਂ ਕਹਾਣੀ ਸੁਣਾ ਰਿਹਾ ਵਾਂ, ਅੱਜ ਵੀ ਇੱਕ ਠੰਡੂ ਰਾਮ ਪੈਦਾ ਹੋਇਆ ਵਾ। ਇਹ ਜਿਹੜਾ ਠੰਡੂ ਰਾਮ ਸੀਗਾ ਇਹ ਲਾਲਚੀ ਆ, ਅਤੇ ਉਹ ਠੰਡੂ ਰਾਮ ਇੱਕ ਵਿਚਾਰਾ ਮਿਹਨਤ ਕਰਕੇ ਤੁਰ ਕੇ ਆਂਡੇ ਵੇਚਦਾ ਹੁੰਦਾ ਸੀਗਾ। ਆਂਡੇ ਵੇਚਦਾ ਹੁੰਦਾ ਸੀ। ਚਲੋ ਉਹਦੇ ਦਿਮਾਗ 'ਚ ਸੀਗਾ ਵੀ ਮੈਂ ਥੋੜ੍ਹਾ ਜਿਹਾ ਕੰਮ ਵਧਾਵਾਂ ਤਾਂ ਆਪਦਾ ਮੈਂ ਕਾਮਯਾਬ ਹੋਵਾਂ। ਉਹ ਚਲੋ ਨਹੀਂ ਕਾਮਯਾਬ ਹੋਇਆ, ਉਹ ਗੱਲ ਵੱਖਰੀ ਆ, ਪਰ ਉਹ ਮਿਹਨਤੀ ਠੰਡੂ ਰਾਮ ਸੀਗਾ। ਅਤੇ ਅੱਜ ਤੋਂ ਵੀ ਇੱਕ ਵੀਹ ਸਾਲ ਪੱਚੀ ਕੁ ਸਾਲ ਪਹਿਲਾਂ ਇੱਕ ਗਾਣਾ ਆਇਆ ਸੀਗਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਬਹੁਤ ਵੀਰਾਂ ਨੇ ਸੁਣਿਆ ਹੋਣਾ ਵਾ ਜਦ ਇੰਡੀਕਾ ਕਾਰ ਮਸ਼ਹੂਰ ਹੁੰਦੀ ਸੀਗੀ। ਅਤੇ ਉਹ ਜਾ ਕੇ ਗਾਣਾ ਹੁਣ ਜਾ ਕੇ ਮਸ਼ਹੂਰ ਹੋਇਆ ਸੀ। ਸਾਲ ਕੁ ਪਹਿਲਾਂ ਫੇਸਬੁੱਕਾਂ 'ਤੇ ਵੀਡੀਓ ਬਣਾ ਬਣਾ ਲੋਕ ਪਾ ਰਹੇ ਸੀ ਉਹਦੀਆਂ। ਅਤੇ ਉੱਕਣੀ ਭਾਈ ਠੰਡੂ ਰਾਮ ਹੁਣ ਚਾਲੀ ਸਾਲ ਪੰਤਾਲੀ ਸਾਲ ਪਹਿਲਾਂ ਜਿਹੜਾ ਸੀਗਾ ਉਹ ਜਾ ਕੇ ਹੁਣ ਜਾ ਕੇ ਮਸ਼ਹੂਰ ਹੋਇਆ, ਉਹ ਵੀ ਕਾਰ ਦੇ ਵਿੱਚ, ਜਦ ਵਿਚਾਰਾ ਤੁਰ ਕੇ ਆਪਦਾ ਮਿਹਨਤ ਕਰਦਾ ਸੀਗਾ। ਹੁਣ ਵਾਲਾ ਜਿਹੜਾ ਠੰਡੂ ਰਾਮ ਸੀਗਾ ਇਹ ਲਾਲਚੀ ਠੰਡੂ ਰਾਮ ਆ। ਹੁਣ ਤੁਸੀਂ ਸੋਚਦੇ ਹੋ ਮੈਂ ਇਹ ਕਿਹੜਾ ਲਾਲਚੀ ਠੰਡੂ ਰਾਮ ਆ ਗਿਆ। ਹਾਂ ਵੀਰੋ, ਮੈਂ ਆਹ ਵੀਡੀਓ ਦੇਖਦਾ ਸੀ, ਅੱਜ ਕੱਲ੍ਹ ਦੀਆਂ ਦੋ ਕੁ ਵੀਡੀਓ ਦੇਖੀਆਂ ਨੇ, ਹਾਈਆਂ ਵੀਡੀਓ ਬਹੁਤ ਨੇ ਚੱਲ ਪਈਆਂ ਉਹਦੀਆਂ, ਤੁਸੀਂ ਦੇਖੀ ਹੋਣੀ ਆ ਵੀ ਇੱਕ ਬੰਦਾ ਕਾਰ 'ਚੋਂ ਉਤਰਦਾ ਵਾ ਅਤੇ ਕਹਿੰਦਾ ਵੀ ਛੇ ਟਰੇਆਂ ਪੈਕ ਕਰ ਦੇ ਅੰਡੇ ਦੀਆਂ। ਚਲੋ ਰੱਸੀ ਰੁੱਸੀ ਨਾਲ ਬੰਨ੍ਹ ਦਿੰਦਾ, ਛੇ ਟਰੇਆਂ ਫੜਾ ਦਿੰਦਾ ਉਹਨੂੰ ਅਤੇ ਕਹਿੰਦਾ ਪੈਸੇ ਪੈਸੇ ਕਹਿੰਦਾ ਉਹ ਮੈਂ ਗੂਗਲ ਪੇ 'ਤੇ ਪਾ ਦਿੰਦਾ ਵਾ। ਅੱਜ ਕੱਲ੍ਹ ਗੂਗਲ ਪੇ ਵੀ ਆ ਗਿਆ ਨਾ, ਪੁਰਾਣੇ ਜ਼ਮਾਨੇ 'ਚ ਗੂਗਲ ਪੇ ਵੀ ਨਹੀਂ ਸੀਗਾ, ਜਿਹੜਾ ਪੈਸਾ ਸੀਗਾ ਉਹ ਜੇਬ 'ਚ ਸਿ- ਸਿੱਧਾ ਕੈਸ਼ ਹੀ ਹੁੰਦਾ ਸੀਗਾ। ਅਤੇ ਹੋਇਆ ਕੀ, ਚਲੋ ਕਹਿੰਦਾ ਬਈ ਮੈਂ ਚੱਕ ਲਿਆਉਂਦਾ ਵਾ ਗੂਗਲ ਪੇ ਵਾਲਾ ਜਿਹੜਾ ਹੈਗਾ ਵਾ ਵੀ ਇਹਦੇ ਵਿੱਚ ਪਾ ਦੇ ਪੈਸੇ। ਜਦੋਂ ਉਹਨੇ ਗੂਗਲ ਆਪਣਾ ਖੋਲ੍ਹ ਕੇ ਜਦੋਂ ਪਾਇਆ ਗੂਗਲ 'ਤੇ ਮੈਸੇਜ, ਤਾਂ ਵਿਚਾਰੇ ਨੂੰ ਕੀ ਵੱਜਣਾ ਸੀਗਾ ਉਹਨੂੰ, ਅਤੇ ਉਹ ਕਾਰ ਲੈ ਕੇ ਆਪਦਾ ਨਿਕਲਦਾ ਲੱਗਿਆ। ਕਾਰ ਲੈ ਕੇ ਨਿਕਲ ਗਿਆ ਤਾਂ ਇਹਨੂੰ ਇਹਨੂੰ ਪਤਾ ਇਹ ਨਹੀਂ ਪਤਾ ਸੀਗਾ ਵੀ ਇੱਥੇ ਕੈਮਰੇ ਲੱਗੇ ਨੇ। ਚਲੋ ਪਹਿਲਾਂ ਵੀ ਇਹਨਾਂ ਨੂੰ ਵਿਚਾਰਿਆਂ ਨਾਲ ਠੱਗੀ ਵੱਜ ਗਈ ਹੋਣੀ ਇੱਥੇ ਉਹ ਕਿਸਾਨ ਵੀਰ ਨਾਲ, ਉਹਨਾਂ ਨੇ ਕੈਮਰੇ ਕੁਮਰੇ ਲਾਤੇ, ਕੈਮਰੇ 'ਚ ਸ਼ਾਇਦ ਆਵਾਜ਼ ਵੀ ਰਿਕਾਰਡ ਹੁੰਦੀ ਆ, ਆਵਾਜ਼ ਵੀ ਰਿਕਾਰਡ ਹੁੰਦੀ ਆ। ਅਤੇ ਉਹਨਾਂ ਨੇ ਉਹ ਵੀਡੀਓ ਬਣਾ ਕੇ ਆਪਣੇ ਫੇਸਬੁੱਕਾਂ 'ਤੇ YouTube 'ਤੇ ਚਾੜਤੀ। ਅਤੇ ਜਿਹੜਾ ਠੰਡੂ ਰਾਮ, ਅੱਜ ਦਾ ਠੰਡੂ ਰਾਮ, ਉਹਦੇ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਆ, ਦੇਖ ਲਈ ਉਹਨੇ ਵੀ ਇਹ ਤਾਂ ਵੀ ਆਪਣੇ ਦੀ ਵੀਡੀਓ ਬਣ ਕੇ ਭਾਈ ਵਰਲਡ ਵਿੱਚ ਫੈਲ ਗਈ ਆ, ਵੀ ਆਪਾਂ ਇਹਨੂੰ ਰੋਕੀਏ ਜਾ ਕੇ, ਕਿਉਂ ਨਾ ਆਪਾਂ ਜਾ ਕੇ ਉਹਨੂੰ ਪੈਸੇ ਦੇ ਕੇ ਆਈਏ ਵੀ ਜਿਹੜੇ ਆਪਾਂ ਚੋਰੀ ਠੱਗੀ ਕਰਾਇਆ ਉਹਨਾਂ ਨਾਲ ਆਂਡਿਆਂ ਖਾਤਰ, ਵੀ ਆਪਾਂ ਜਾ ਕੇ ਉਹਨੂੰ ਪੈਸੇ ਦੇ ਆਉਂਦੇ ਹਾਂ। ਜਦੋਂ ਗਿਆ ਉਹਦੇ ਕੋਲ ਵਾਪਸ ਕਹਿੰਦਾ ਵੀਰ ਜੀ ਵੀ ਮੈਂ ਹੁਣ ਪੈਸੇ ਤਾਂ ਪਾਏ ਸੀਗੇ, ਚਲੋ ਮੈਸੇਜ ਨਹੀਂ ਵੱਜਿਆ ਤਾਂ ਮੁੜ ਕੇ ਪੈਸੇ ਮੈਨੂੰ ਆ ਗਏ ਨੇ। ਕਹਿੰਦਾ ਅੱਛਾ ਜੀ। ਕਹਿੰਦਾ ਜੀ ਉਹ ਵੀਡੀਓ ਡਿਲੀਟ ਮਾਰ ਦਿਓ ਤੇ ਪੈਸੇ ਮੇਰੇ ਤੋਂ ਲੈ ਲਓ। ਕਹਿੰਦਾ ਵੀ ਵੀਡੀਓ ਤਾਂ ਹੁਣ ਨਹੀਂ ਡਿਲੀਟ ਨਹੀਂ ਵੱਜਣੀ ਹੈਗੀ। ਉਹ ਕਹਿੰਦੇ ਵੀ ਜੇ ਤੁਸੀਂ ਮਰਾਉਣੀ ਆ ਸਾਡੇ ਪਿੰਡ ਦੇ ਸਰਪੰਚ ਨੂੰ ਸੱਦ ਲਿਆਵੋ, ਅਸੀਂ ਉਹਦੇ ਕਹੇ ਤੇ ਮਾਰ ਦਾਂਗੇ, ਡਿਲੀਟ ਮਾਰ ਦਾਂਗੇ। ਉਹਨੇ ਸਰਪੰਚ ਦਾ ਨੰਬਰ ਲਿਆ ਤਾਂ ਸਰਪੰਚ ਨੂੰ ਕੀਤਾ ਫੋਨ। ਅੱਧੀ ਰਾਤ ਹੋ ਗਈ ਸੀਗੀ, ਸਰਪੰਚ ਸੁੱਤਾ ਪਿਆ ਸੀਗਾ। ਉਹਨੇ ਕਿਹਾ ਚੱਲ ਆਪਾਂ ਹੁਣ ਸਵੇਰੇ ਉੱਠ ਕੇ ਗੱਲਬਾਤ ਕਰਾਂਗੇ। ਸਵੇਰੇ ਜਦੋਂ ਭਾਈ ਗੱਲਬਾਤ ਕੀਤੀ ਤੇ ਉਹ ਬੰਦਾ ਆਇਆ ਦੁਬਾਰੇ ਇੱਥੇ ਤੇ ਕਹਿੰਦਾ ਵੀਰ ਜੀ ਇਹ ਹਾਂ ਵੀ ਆਂਡਿਆਂ ਦੇ ਪੈਸੇ ਐਂ ਕਰਕੇ ਵੀ ਟਰੇ ਤੇ ਮੈਂ ਦੇਣ ਆਇਆ ਮੈਂ ਇੱਥੇ ਪੈਸੇ, ਤੇ ਵੀਡੀਓ ਡਿਲੀਟ ਮਾਰ ਦਿਓ। ਉਹ ਕਹਿੰਦੇ ਹੁਣ ਤਾਂ ਇਹ ਡਿਲੀਟ ਤਾਂ ਕੀ ਹੋਣੀ, ਹੁਣ ਤਾਂ ਪੈ ਗਈ ਜਿੱਥੇ ਪੈ ਗਈ ਆ, ਤੂੰ ਆਪੇ ਜਿਹੜੀ ਮਾਫੀ ਮੰਗਣੀ ਆ ਮਾਫੀ ਮੰਗ ਲਾ, ਵੀ ਜਿਹੜੀ ਵੀ ਤੇਰੇ ਤੋਂ ਕੋਈ ਗਲਤੀ ਹੋਈ ਆ। ਉਹਨੇ ਚਲੋ ਆਪਣੀ ਸਫਾਈ ਦਿੱਤੀ ਜੀ ਮੈਂ ਤਾਂ ਗੂਗਲ ਪੇ ਤੇ ਪੈਸੇ ਪਾਏ ਸੀਗੇ, ਉਹ ਵਾਪਸ ਮੈਨੂੰ ਮੁੜ ਕੇ ਆ ਗਏ ਨੇ, ਵੀ ਮੈਂ ਹੁਣ ਪੈਸੇ ਦੇਣ ਆਇਆ ਸੀ ਅੱਧੀ ਰਾਤ ਨੂੰ। ਹੋਈਆਂ ਗੱਲਾਂ ਬਾਤਾਂ ਬਹੁਤ ਹੁੰਦੀਆਂ ਨੇ, ਹੁਣ ਸੱਚ ਝੂਠ ਤਾਂ ਗੱਲ ਵੱਖਰੀ ਹੁੰਦੀ ਆ। ਚਲੋ ਗੱਲ ਕਰਦੇ ਰਹੇ, ਉਹ ਵੀਰ ਆਂਡੇ ਵਾਲੇ ਨੂੰ ਪੈਸੇ ਦੇਤੇ ਨੇ ਤੇ ਕਹਿਣ ਦਾ ਮਤਲਬ ਵੀ ਇਹਨੇ ਕੀਤਾ ਸੀ ਲਾਲਚ, ਵੀ ਮੈਂ ਨਾਲ ਤਾਂ ਪੈਸੇ ਬਚਾ ਲਏ ਆ, ਉਲਟੇ ਦਾ ਨੁਕਸਾਨ ਕੀ ਹੋਇਆ ਵਾ, ਇੱਕ ਤਾਂ ਦੁਬਾਰੇ ਤੇਲ ਫੂਕ ਕੇ ਆਇਆ ਤੇ ਬਦਨਾਮੀ ਲਹਿਦਾ ਖੱਟ ਲਈ ਆ। ਸਵੇਰੇ ਫੇਰ ਆ ਕੇ ਉਹਨੇ ਮਾਫੀ ਮੰਗੀ ਤੇ ਪੈਸੇ ਦੇਤੇ ਆ। ਸੋ ਵੀਰੋ ਅੱਜ ਕੱਲ੍ਹ ਜਿਹੜਾ ਠੰਡੂ ਰਾਮ ਆ, ਅੱਗੇ ਜਿਹੜਾ ਤੁਰ ਕੇ ਜਾਂਦਾ ਸੀਗਾ ਉਹ ਹੁਣ ਕਾਰ 'ਚ ਆ ਕੇ ਠੱਗੀ ਮਾਰਨ ਲੱਗਿਆ ਸੀਗਾ। ਠੱਗੀ ਲੋਕਾਂ ਦੇ ਸਾਹਮਣੇ ਆ ਗਈ। ਹੁਣ ਉਹ ਠੰਡੂ ਰਾਮ ਵਿਚਾਰਾ ਕੀ ਕਰੂਗਾ, ਆਪਣੇ ਆਂਡੇ ਵੀ ਬਣਾ ਬੈਠਾ, ਜਾਣੀ ਕੋਲੋਂ ਪੈਸੇ ਵੀ ਦੇ ਬੈਠਾ ਤੇ ਤੇਲ ਵੀ ਫੂਕ ਬੈਠਾ, ਬਦਨਾਮੀ ਵੱਖਰੀ ਕਰਾ ਬੈਠਾ। ਸੋ ਵੀਰੋ ਇਹ ਉਹ ਠੰਡੂ ਰਾਮ ਆ ਜਿਹੜਾ ਅੱਜ ਤੋਂ ਪੈਂਤੀ ਚਾਲੀ ਪੰਜਾਹ ਸਾਲ ਪਹਿਲਾਂ ਕਾਇਦਿਆਂ ਵਿੱਚ ਪੜ੍ਹਿਆ ਜਾਂਦਾ ਸੀ, ਪ੍ਰਾਇਮਰੀ ਸਕੂਲ ਦੇ ਵਿੱਚ ਆਉਂਦਾ ਸੀਗਾ। ਜਦੋਂ ਅੰਗਰੇਜ਼ੀ ਸਕੂਲ ਆ ਗਏ ਨੇ ਉਹ ਠੰਡੂ ਰਾਮ ਕਿਤਾਬਾਂ ਵਿੱਚੋਂ ਗਾਇਬ ਹੋ ਗਿਆ ਵਾ। ਸੋ ਵੀਰੋ ਮੈਂ ਤਾਂ ਇਹ ਇੱਕ ਕਹਾਣੀ ਜੀ ਸੁਣਾਉਣ ਲੱਗਿਆ ਸੀ, ਥੋੜ੍ਹੀ ਜਿਹੀ ਮੇਰੇ ਮੂਹਰੇ ਚੇਤੇ ਆ ਗਈ ਠੰਡੂ ਰਾਮ ਦੀ, ਮੈਂ ਸੁਣਾਤੀ ਜੀ। ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।